ਸਿੰਘ ਭੀਖੀ ਵਾਲੇ ਧਰਮ ਪ੍ਰਚਾਰ ਦੀ ਸੇਵਾ ਨਿਭਾ ਰਹੇ ਹਾਂ ਸੰਤ ਸਮਾਜ ਵੱਲੋਂ ਪਿੰਡ ਪਿੰਡ ਜਾ ਕੇ। ਅੱਜ ਖੁੱਡੀ ਕਲਾਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਦਰਬਾਰ ਸਾਹਿਬ ਦੀਆਂ ਹਾਜ਼ਰੀਆਂ ਭਰੀਆਂ, ਕਥਾ ਦੇ ਰਾਹੀਂ ਵਿਚਾਰਾਂ ਹੋਈਆਂ ਨੇ। ਮੈਨੂੰ ਬੜੀ ਖੁਸ਼ੀ ਹੋਈ ਹੈ ਪ੍ਰਬੰਧਕ ਸਾਹਿਬਾਨਾਂ ਅਤੇ ਗੁਰੂ ਕੀਆਂ ਸੰਗਤਾਂ ਦੇ ਦਰਸ਼ਨ ਪਰਸ ਕੇ। ਗੁਰੂ ਦੀ ਹਜ਼ੂਰੀ ਵਿੱਚ ਘੰਟਾ ਸਵਾ ਘੰਟਾ ਆਪ ਜੀ ਨੇ ਦਰਸ਼ਨ ਦਿਦਾਰੇ ਦਿੱਤੇ ਨੇ। ਜਿਹੜੀ ਖੁਸ਼ੀ ਵਾਲੀ ਗੱਲ ਹੈ, ਪਿੰਡਾਂ ਵਿੱਚ ਜਾਂਦੇ ਹਾਂ, ਤਿੰਨ ਤਿੰਨ ਚਾਰ ਚਾਰ ਗੁਰੂ ਘਰ ਹੁੰਦੇ ਨੇ। ਇਸ ਨਗਰ ਦੇ ਵਿੱਚ ਵੀ ਤਿੰਨ ਗੁਰਦੁਆਰਾ ਸਾਹਿਬ ਨੇ। ਖੁਸ਼ੀ ਵਾਲੀ ਗੱਲ ਇਹ ਆ ਕਿ ਸਾਧ ਸੰਗਤ ਜੀ, ਦਰਬਾਰ ਸਾਹਿਬ ਦੇ ਵਿਚਲੇ ਬਕਸਿਆਂ ਤੇ ਨਿਤਨੇਮ ਹੁੰਦਾ ਹੈ, ਨਹੀਂ ਤੇ ਪਿੰਡਾਂ ਵਿੱਚ ਜਾਂਦੇ ਆ, ਅੱਡੋ ਅੱਡੀ ਕੰਪੀਟੀਸ਼ਨ ਹੋ ਜਾਂਦਾ ਗੁਰਦੁਆਰਿਆਂ ਵਾਲਿਆਂ ਦਾ। ਉਹ ਕਹਿੰਦਾ ਮੇਰੇ ਸਪੀਕਰ ਦੀ ਆਵਾਜ਼ ਵੱਧ ਹੋਵੇ, ਉਹ ਕਹਿੰਦਾ ਮੇਰੇ ਵਾਲੇ ਦੀ ਵੱਧ ਹੋਵੇ। ਪਰ ਇੱਥੇ ਮੈਨੂੰ ਆ ਕੇ ਇਸ ਗੱਲ ਦੀ ਖੁਸ਼ੀ ਹੋਈ ਆ ਕਿ ਆਵਾਜ਼ ਘਟਾ ਕੇ ਜਿਨ੍ਹਾਂ ਸੰਗਤਾਂ ਨੂੰ ਗੁਰੂ ਨਾਲ ਪਿਆਰ ਆ, ਉਹ ਆ ਕੇ ਦਰਸ਼ਨ ਪਰਸਦੀਆਂ ਨੇ ਤੇ ਬਾਣੀ ਸੁਣਦੀਆਂ ਤੇ ਕੋਈ ਡਿਸਟਰਬ ਨਹੀਂ ਹੁੰਦਾ। ਇਸ ਕਰਕੇ ਇਹ ਮਰਜ਼ਾਦਾ ਜਿਹੜੀ ਆ, ਮੈਂ ਵਿਦੇਸ਼ਾਂ 'ਚ ਵੀ ਗਿਆ ਪੰਜ ਚਾਰ 'ਚ, ਉੱਥੇ ਵੀ ਪਤਾ ਲੱਗਿਆ ਵੀ ਉਹ ਵੀ ਬਕਸੇ ਅੰਦਰਲੇ ਚੱਲਦੇ ਹੁੰਦੇ ਨੇ। ਜੇ ਕੋਈ ਖਾਸ ਅਨਾਉਂਸਮੈਂਟ ਹੈ ਤੇ ਉਹ ਜਾ ਕੇ ਮਤਲਬ ਕਿ ਬਾਹਰ ਆਪ ਕਰ ਦਿੰਦੇ ਨੇ, ਜਿਸ ਤਰ੍ਹਾਂ ਇੱਥੇ ਗਰੁੱਪ ਬਣੇ ਹੋਏ ਆ। ਤੋ ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਆਪਾਂ ਗੁਰੂ ਬਾਣੀ ਦਾ ਸਤਿਕਾਰ ਕਰਨਾ ਹੈ, ਆਦਰ ਮਾਣ ਕਰਨਾ ਹੈ ਤੇ ਇਹ ਨਾ ਹੋਵੇ ਕਿ ਆਪਾਂ ਆਪ ਹੀ ਬੇਅਦਬੀ ਕਰਨ ਦੇ ਭਾਗੀ ਬਣ ਜਾਈਏ, ਕਿਉਂਕਿ ਅੱਜ ਥਾਂ ਥਾਂ ਬੇਅਦਬੀਆਂ ਹੋ ਰਹੀਆਂ ਨੇ। ਪਰ ਇਹ ਵੱਡੀ ਬੇਅਦਬੀ ਆ, ਜਿਵੇਂ ਚਾਰ ਚੁਫੇਰਿਓਂ ਸਪੀਕਰ ਲੱਗੇ ਹੋਣ ਤੇ ਗੁਰਬਾਣੀ ਦੀ ਸਾਨੂੰ ਸਮਝ ਨਾ ਆਵੇ, ਇੱਧਰਲਾ ਕੀ ਕਹਿੰਦਾ, ਉੱਧਰਲਾ ਕੀ ਕਹਿੰਦਾ। ਇਸ ਕਰਕੇ ਬਹੁਤ ਵਧੀਆ ਮਰਜ਼ਾਦਾ ਨਗਰ ਦੀ। ਸਾਰੇ ਏਕਾ ਰੱਖੋ, ਪਿਆਰ ਰੱਖੋ, ਇਤਫਾਕ ਰੱਖੋ ਤੇ ਆਪਣੇ ਬੱਚੇ ਬੱਚੀਆਂ ਨੂੰ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਕੇ ਆਪਾਂ ਜੀਵਨ ਬਸਰ ਕਰੀਏ। ਮਾਰਸ਼ਲ ਕੌਮ ਹੈ ਸਾਡੀ, ਇਸ ਕੌਮ ਨੂੰ ਪਿਆਰ ਨਾਲ ਤਾਂ ਜਿੱਤਿਆ ਜਾ ਸਕਦਾ, ਹੰਕਾਰ ਨਾਲ ਨਹੀਂ ਕੋਈ ਜਿੱਤ ਸਕਦਾ। ਤੇ ਮੈਂ ਜਿੱਥੇ ਕੋਟਾਨ ਕੋਟ ਧੰਨਵਾਦ ਕਰਦਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਉੱਥੇ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਦੇ ਗੁਰੂ ਸਾਹਿਬਾਨ ਦੇ ਵਜ਼ੀਰ ਸਾਹਿਬਾਨ ਨੇ ਤੇ ਛੋਟੇ ਬਾਬਾ ਜੀ ਆਪਣੇ ਫੱਗੂ ਵਾਲੇ, ਉਹ ਵੀ ਇਹਨਾਂ ਦਾ ਸਹਿਯੋਗ ਦੇ ਰਹੇ ਨੇ। ਨਾਲ ਪ੍ਰਧਾਨ ਸਾਹਿਬ ਸਰਦਾਰ ਜਗਤਾਰ ਸਿੰਘ ਜੀ ਉਰਫ ਭੋਲਾ ਸਿੰਘ ਤੇ ਖਜ਼ਾਨਚੀ ਸਾਹਿਬ ਸਰਦਾਰ ਸੁਖਦੇਵ ਸਿੰਘ ਜੀ, ਬਾਕੀ ਵੀ ਸਾਰੀ ਕਮੇਟੀ, ਸਾਰੇ ਨਗਰ ਪਤਵੰਤੇ ਸੱਜਣ, ਨਗਰ ਪੰਚਾਇਤ, ਮੈਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੋ ਆਓ ਪਿਆਰਿਓ, ਵਿਚਾਰ ਗੁਰੂ ਦੀ ਲੈ ਕੇ ਚੱਲੀਏ, ਵਕਤ ਵਿਚਾਰੇ ਸੋ ਬੰਦਾ ਹੋਏ ਦੇ ਮਹਾਂਵਾਕਾਂ ਅਨੁਸਾਰ ਆਪਾਂ ਇਕੱਠੇ ਰਹੀਏ, ਸਾਰੇ ਇੱਕ ਰਹੀਏ। ਆਉਣ ਵਾਲਾ ਸਮਾਂ ਸਿੱਖ ਕੌਮ ਲਈ ਬੜਾ ਭਿਆਨਕ ਸਮਾਂ ਆ ਰਿਹਾ। ਜੇ ਆਪਾਂ ਅੱਡੋ ਪਾਟੀ ਰਹੇ, ਆਪਾਂ ਨੂੰ ਇਕੱਠੇ ਹੋਣ ਦੀ ਲੋੜ ਹੈ, ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਣ ਦੀ ਲੋੜ ਹੈ ਜੀ। ਇਹਨਾਂ ਹੀ ਸ਼ਬਦਾਂ ਦੇ ਨਾਲ ਸੰਗਤਾਂ ਜਿਹੜੀਆਂ ਮਾਨ ਸਨਮਾਨ ਕਰ ਰਹੀਆਂ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੀਆਂ ਸੰਗਤਾਂ ਦਾ ਜੀ। ਪਿਆਰ ਨਾਲ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।